ਕਰਤੀ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰਤਨੋਂ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੋ ਤੇਰੇ ਭਗਤਾਂ ਨੂੰ ਬਾਬਾ ਜੀ ਲੱਗਦਾ ਬੜਾ ਹੀ ਚੰਗਾ।
ਤੇਰੇ ਭਗਤਾਂ ਨੂੰ ਬਾਬਾ ਜੀ ਲੱਗਦਾ ਬੜਾ ਹੀ ਚੰਗਾ।
ਤੇਰੇ ਭਗਤਾਂ ਨੂੰ ਬਾਬਾ ਜੀ ਲੱਗਦਾ ਬੜਾ ਹੀ ਚੰਗਾ।
ਤੇਰੇ ਭਗਤਾਂ ਨੂੰ ਬਾਬਾ ਜੀ ਲੱਗਦਾ ਬੜਾ ਹੀ ਚੰਗਾ।
ਭਗਵੇਂ ਰੰਗ ਦੀ ਝੋਲੀ ਜੋਗੀਆ, ਭਗਵੇਂ ਰੰਗ ਦਾ ਝੰਡਾ।
ਭਗਵੇਂ ਰੰਗ ਦੀ ਝੋਲੀ ਜੋਗੀਆ, ਭਗਵੇਂ ਰੰਗ ਦਾ ਝੰਡਾ।
ਭਗਵੇਂ ਰੰਗ ਦੀ ਝੋਲੀ ਜੋਗੀਆ, ਭਗਵੇਂ ਰੰਗ ਦਾ ਝੰਡਾ ਜੀ। ਬਾਵਰੀਆਂ ਸੋਨੇ ਰੰਗੀਆਂ, ਚਿਮਟਾ ਚਾਂਦੀ ਰੰਗਾ।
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 ਇੱਕ ਤਾਂ ਜੋਗੀ ਨਾਥ ਮੇਰੇ ਨੇ ਗਲ ਵਿੱਚ ਸਿੰਗੀ ਪਾਈ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਗਲ ਵਿੱਚ ਸਿੰਗੀ ਪਾਈ।
ਓ ਇੱਕ ਤਾਂ ਜੋਗੀ ਨਾਥ ਮੇਰੇ ਨੇ ਗਲ ਵਿੱਚ ਸਿੰਗੀ ਪਾਈ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਗਲ ਵਿੱਚ ਸਿੰਗੀ ਪਾਈ।
ਓ ਚਮਕਾਂ ਮਾਰੇ, ਲਿਸ਼ਕਾਂ ਮਾਰੇ ਸਾਰੀ ਸ਼ਾਹ ਤਲਾਈ।
ਚਮਕਾਂ ਮਾਰੇ, ਲਿਸ਼ਕਾਂ ਮਾਰੇ ਸਾਰੀ ਸ਼ਾਹ ਤਲਾਈ।
ਓ ਪੁੰਨਿਆਂ ਦੀ ਜੋ ਰਾਤ ਨੂੰ ਚਮਕੇ ਵਿੱਚ ਹਵਾ ਦੇ ਝੰਡਾ ਜੀ। ਬਾਵਰੀਆਂ ਸੋਨੇ ਰੰਗੀਆਂ, ਚਿਮਟਾ ਚਾਂਦੀ ਰੰਗਾ।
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 ਓ ਇੱਕ ਤਾਂ ਜੋਗੀ ਨਾਥ ਮੇਰੇ ਨੇ ਬਗਲ 'ਚ ਝੋਲੀ ਪਾਈ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਬਗਲ 'ਚ ਝੋਲੀ ਪਾਈ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਬਗਲ 'ਚ ਝੋਲੀ ਪਾਈ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਬਗਲ 'ਚ ਝੋਲੀ ਪਾਈ।
ਮੁਰਾਦਾਂ ਵੰਡਦੀ, ਖੈਰਾਂ ਵੰਡਦੀ ਸਾਰੀ ਸ਼ਾਹ ਤਲਾਈ।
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 ਓ ਨਾਮ ਤੇਰੇ ਦੇ ਲੱਗਣ ਜੈਕਾਰੇ, ਨਾਮ ਤੇਰੇ ਦੇ ਲੱਗਣ ਜੈਕਾਰੇ, ਜਿੱਧਰੋਂ ਵੀ ਮੈਂ ਲੰਘਾਂ। ਬਾਵਰੀਆਂ ਸੋਨੇ ਰੰਗੀਆਂ, ਚਿਮਟਾ ਚਾਂਦੀ ਰੰਗਾ।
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 ਇੱਕ ਤਾਂ ਜੋਗੀ ਨਾਥ ਮੇਰੇ ਨੇ ਹੱਥ ਵਿੱਚ ਚਿਮਟਾ ਫੜਿਆ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਹੱਥ ਵਿੱਚ ਚਿਮਟਾ ਫੜਿਆ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਹੱਥ ਵਿੱਚ ਚਿਮਟਾ ਫੜਿਆ।
ਇੱਕ ਤਾਂ ਜੋਗੀ ਨਾਥ ਮੇਰੇ ਨੇ ਹੱਥ ਵਿੱਚ ਚਿਮਟਾ ਫੜਿਆ।
ਸੋਹਣਾ ਲੱਗਦਾ ਬਾਲਕ ਨੂੰ ਇਹ ਰੰਗ ਫਕੀਰੀ ਚੜ੍ਹਿਆ।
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 ਓਏ ਔਲਖ ਔਲਖ ਬੋਲੇ ਜੋਗੀ, ਔਲਖ ਔਲਖ ਬੋਲੇ ਜੋਗੀ, ਮੈਂ ਭੋਲੇ ਦਾ ਬੰਦਾ। ਬਾਵਰੀਆਂ ਸੋਨੇ ਰੰਗੀਆਂ, ਚਿਮਟਾ ਚਾਂਦੀ ਰੰਗਾ।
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 ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।